ਸ਼੍ਰੀ Muktsar ਸਾਹਿਬ ਦੇ ਮਾਲ ਗੋਦਾਮ ਰੋਡ ਤੇ ਇੱਕ ਮੈਡੀਕਲ ਤੇ ਲੁੱਟ ਦੀ ਵਾਰਦਾਤ ਹੋਈ ਸੀ। ਦੱਸ ਦਈਏ ਕਿ ਦੋ ਨੌਜਵਾਨਾਂ ਦੇ ਵੱਲੋਂ ਮੂੰਹ ਬੰਨ੍ਹ ਕੇ ਮੈਡੀਕਲ ਦੇ ਵਿੱਚ ਦਾਖਲ ਹੁੰਦੇ ਨੇ ਔਰ ਪਿਸਤੌਲ ਤੇ ਤੇਜ਼ ਧਾਰ ਹਥਿਆਰ ਦੇ ਦਮ ਤੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਦੱਸ ਦਈਏ ਕਿ ਮੈਡੀਕਲ ਦੇ ਜੋ ਕਾਊਂਟਰ ਦੇ ਵਿੱਚ ਗੱਲੇ 'ਚ ਨਕਦੀ ਪਈ ਸੀ, ਉਹ ਲੈ ਕੇ ਫਰਾਰ ਹੋ ਜਾਂਦੇ ਨੇ ਔਰ ਨਾਲ ਹੀ ਦੋ ਮੋਬਾਈਲ ਨੇ ਜਿਹੜੇ ਉਹ ਲੈ ਕੇ ਫਰਾਰ ਹੋ ਜਾਂਦੇ ਨੇ। ਔਰ ਦੱਸ ਦਈਏ ਕਿ ਉਸ ਲੁੱਟ ਦੇ ਦੌਰਾਨ ਦੋ ਨੌਜਵਾਨਾਂ ਦੇ ਵੱਲੋਂ, ਜਿਨ੍ਹਾਂ ਦੇ ਵੱਲੋਂ ਲੁੱਟ ਕੀਤੀ ਗਈ ਸੀ, ਉਹਨਾਂ ਦੇ ਵੱਲੋਂ ਮੈਡੀਕਲ ਦੇ ਜਿਹੜੇ ਮਾਲਕ ਸਨ ਵਿਸ਼ਾਲ ਮਿੱਤਲ, ਉਹਨਾਂ ਨੂੰ ਗੰਭੀਰ ਜ਼ਖਮੀ ਕਰ ਦਿੱਤਾ ਜਾਂਦਾ ਹੈ, ਜਿਨ੍ਹਾਂ ਨੂੰ Muktsar ਦੇ ਹਸਪਤਾਲ ਵਿੱਚ ਦਾਖਲ ਕਰਾਇਆ ਜਾਂਦਾ ਤਾਂ ਉਸ ਤੋਂ ਬਾਅਦ ਬਠਿੰਡਾ ਵਿਖੇ ਰੈਫਰ ਕਰ ਦਿੱਤਾ ਜਾਂਦਾ ਹੈ। ਦੱਸ ਦਈਏ ਕਿ ਹੁਣ ਇਸ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਕਾਰਵਾਈ ਕਰਕੇ ਤਿੰਨਾਂ ਵਿਅਕਤੀਆਂ ਨੂੰ ਕਾਬੂ ਕੀਤਾ ਗਿਆ ਹੈ। ਤੀਜਾ ਵਿਅਕਤੀ ਉਹ ਸੀ ਜੋ ਪਹਿਲਾਂ ਹੀ ਮੈਡੀਕਲ ਦੇ ਵਿੱਚ ਮੌਜੂਦ ਸੀ, ਦਵਾਈ ਲੈਣ ਦੇ ਬਹਾਨੇ ਖੜਾ ਸੀ ਔਰ ਇਹ ਪਲੈਨਿੰਗ ਦੇ ਤਹਿਤ ਹੀ ਜਿਹੜੀ ਲੁੱਟ ਦੀ ਵਾਰਦਾਤ ਆ ਉਹ ਹੋਈ ਸੀ। ਪੁਲਿਸ ਦੇ ਅਨੁਸਾਰ ਦੱਸ ਦਈਏ ਕਿ ਨਸ਼ੇ ਵਾਲੇ ਕੈਪਸੂਲ ਨੇ ਜਿਹੜੇ ਉਹ ਮੰਗੇ ਗਏ ਸੀ ਮੈਡੀਕਲ ਤੋਂ ਔਰ ਮੈਡੀਕਲ ਦੇ ਮਾਲਕ ਦੇ ਵੱਲੋਂ ਉਹ ਕੈਪਸੂਲ ਨਹੀਂ ਦਿੱਤੇ ਗਏ, ਤਾਂ ਜਿਸ ਤੋਂ ਬਾਅਦ ਇਹ ਪਲੈਨਿੰਗ ਕਰਕੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਤਾਂ ਨੌਜਵਾਨ ਜਿਸ ਦੇ ਵੱਲੋਂ ਇਹ ਪਲੈਨਿੰਗ ਕੀਤੀ ਗਈ ਸੀ, ਉਹ ਪਹਿਲਾਂ ਹੀ ਮੈਡੀਕਲ ਵਾਲੀ ਦੁਕਾਨ ਤੇ ਖੜਾ ਹੋਇਆ ਸੀ ਔਰ ਦੋ ਨੌਜਵਾਨ ਆਉਂਦੇ ਨੇ ਜਿਨ੍ਹਾਂ ਦੇ ਮੂੰਹ ਬੰਨੇ ਹੋਏ ਸਨ ਔਰ ਕਾਪਾ ਦਿਖਾ ਕੇ ਔਰ ਪਿਸਤੌਲ ਦੀ ਨੋਕ ਤੇ ਇਹ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ ਹੈ। ਔਰ ਮੈਡੀਕਲ ਦੇ ਵਿੱਚ ਜਿਹੜਾ ਕਾਊਂਟਰ ਪਿਆ ਹੁੰਦਾ, ਉਸ ਦੇ ਵਿੱਚ ਜਿਹੜੇ ਗੱਲੇ 'ਚ ਪੈਸੇ ਪਏ ਹੁੰਦੇ ਨੇ ਉਹ ਲੈ ਜਾਂਦੇ ਨੇ। ਔਰ ਦੱਸ ਦਈਏ ਕਿ ਦੋ ਮੋਬਾਈਲ ਲੈ ਜਾਂਦੇ ਨੇ, ਇੱਕ ਤਾਂ ਮੋਬਾਈਲ ਮੈਡੀਕਲ ਵਾਲੇ ਮਾਲਕ ਦਾ ਹੁੰਦਾ ਔਰ ਦੂਸਰਾ ਜਿਹੜਾ ਨੌਜਵਾਨ ਉੱਤੇ ਖੜਾ ਸੀ ਜਿਸ ਦੇ ਵੱਲੋਂ ਇਹ ਪਲੈਨਿੰਗ ਬਣਾਈ ਗਈ ਸੀ, ਉਹਨਾਂ ਦੇ ਉਸ ਦਾ ਵੀ ਮੋਬਾਈਲ ਲੈ ਜਾਂਦੇ ਨੇ ਤਾਂ ਕਿ ਕਿਸੇ ਨੂੰ ਵੀ ਸ਼ੱਕ ਨਾ ਹੋਵੇ। ਔਰ ਇਸ ਦੇ ਵਿੱਚ ਮੈਡੀਕਲ ਵਾਲੇ ਜਿਹੜਾ ਮਾਲਕ ਸੀ ਵਿਸ਼ਾਲ ਮਿੱਤਲ, ਉਸ ਦੀ ਬਾਂਹ ਤੇ ਗੰਭੀਰ ਸੱਟਾਂ ਲੱਗਦੀਆਂ ਨੇ, ਉਹਨਾਂ ਦੇ ਵੱਲੋਂ ਕਾਪੇ ਨਾਲ ਵਾਰ ਕੀਤੇ ਜਾਂਦੇ ਨੇ, ਜ਼ਖਮੀ ਹੋ ਜਾਂਦੇ ਨੇ, ਬਠਿੰਡਾ ਵਿੱਚ ਰੈਫਰ ਕੀਤਾ ਗਿਆ ਹੈਗਾ। ਔਰ ਦੱਸ ਦੇ ਕਿ ਇਸ ਦੇ ਵਿੱਚ ਜਸ਼ਨਦੀਪ ਅਤੇ ਗੁਰਤੇਜ ਅੰਦਰ ਦਾਖਲ ਹੋਏ ਸੀ, ਜਿਨ੍ਹਾਂ ਦੇ ਵੱਲੋਂ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀਗਾ ਔਰ ਜਸਕਰਨ ਸਿੰਘ ਉਰਫ ਲਵਲੀ ਜੋ ਕਿ ਪਹਿਲਾਂ ਹੀ ਦੁਕਾਨ ਦੇ ਵਿੱਚ ਖੜਾ ਹੋਇਆ ਸੀਗਾ ਔਰ ਤਿੰਨਾਂ ਨੂੰ ਹੁਣ ਗ੍ਰਿਫਤਾਰ ਕਰ ਲਿੱਤਾ ਗਿਆ ਹੈਗਾ ਔਰ ਕਾਪਾ ਸੀ ਜਿਹੜਾ ਪਿਸਤੌਲ ਸੀਗਾ ਉਹ ਵੀ ਪੁਲਿਸ ਦੇ ਵੱਲੋਂ ਬਰਾਮਦ ਕਰ ਲਿੱਤਾ ਗਿਆ ਹੈਗਾ। ਇਸ ਸਾਰੇ ਮਾਮਲੇ ਦੇ ਵਿੱਚ ਡੀਐਸਪੀ ਡੀ ਰਮਨਪ੍ਰੀਤ ਜਿਹੜੇ ਪ੍ਰੈਸ ਕਾਨਫਰੰਸ ਕਰ ਰਹੇ ਨੇ ਔਰ ਇਸ ਮਾਮਲੇ ਦੇ ਵਧੇਰੇ ਜਾਣਕਾਰੀ ਦੇ ਲਈ ਸਿੱਧਾ ਤੁਹਾਨੂੰ ਪ੍ਰੈਸ ਕਾਨਫਰੰਸ ਦੇ ਨਾਲ ਜੋੜਾਂਗੇ।
ਅ, ਇਹ ਜੀ ਇੱਕ ਅਸੀਂ ਇਨਸੀਡੈਂਟ ਬਾਰੇ ਤੁਹਾਨੂੰ Muktsar ਪੁਲਿਸ ਅਪਡੇਟ ਕਰਨ ਜਾ ਰਹੀ ਹੈਗੀ ਹੈ। ਤੀਹ ਪੰਜ ਦੋ ਹਜ਼ਾਰ ਪੱਚੀ ਨੂੰ ਇੱਕ ਇਨਸੀਡੈਂਟ ਰਿਪੋਰਟ ਹੋਇਆ ਸੀਗਾ ਜੀ। ਇੱਕ ਮੈਡੀਕਲ ਸ਼ਾਪ ਹੈਗਾ ਵਿਸ਼ਾਲ ਮਿੱਤਲ ਦੇ ਨਾਮ ਤੇ, ਤੇ ਉਸ ਮੈਡੀਕਲ ਤੇ ਕੋਈ ਦੋ ਜਣੇ ਅਨਨੋਨ ਪਰਸਨਸ ਵੈਪਨ ਲੈ ਕੇ, ਤੇਜ਼ਧਾਰ ਹਥਿਆਰ ਸੀਗੇ, ਪਲੱਸ ਉਹਨਾਂ ਕੋਲੇ ਇੱਕ ਪਿਸਟਲ ਸੀਗਾ, ਉਹਦੇ ਨੋਕ ਤੇ ਆ ਕੇ ਉਹ ਕੰਸਰਨਡ ਜਿਹੜਾ ਓਨਰ ਹੈਗਾ ਵਿਸ਼ਾਲ ਮਿੱਤਲ, ਉਹਦੇ ਤੋਂ ਅ, ਜਿੰਨੇ ਵੀ ਗੱਲੇ 'ਚ ਮੌਜੂਦ ਪੈਸੇ ਸੀ ਸਾਰੇ ਕੱਢ ਕੇ ਲੈ ਗਏ ਔਰ ਇਹ ਵੀ ਰਿਪੋਰਟ ਹੋਇਆ ਸੀ ਕਿ ਵਿਸ਼ਾਲ ਮਿੱਤਲ ਨੂੰ ਇੰਜਰਡ ਵੀ ਕਰਕੇ ਗਏ ਆ।
ਸੋ ਉਹਦੇ ਤੇ ਇਮੀਡੀਏਟ ਤੇ ਪ੍ਰੌਮਪਟ ਐਕਸ਼ਨ ਲੈਂਦੇ ਹੋਏ ਸਾਡੇ ਐਸਐਸਪੀ ਸਾਹਿਬ ਡਾਕਟਰ ਅਖਿਲ ਚੌਧਰੀ, ਉਹਨਾਂ ਦੀ ਲੀਡਰਸ਼ਿਪ ਦੇ under C I A teams plus S H O city Jaskaran, ਇਹਨਾਂ ਦੀ ਟੀਮ ਨੇ ਇਮੀਡੀਏਟਲੀ ਐਕਸ਼ਨ ਸਟਾਰਟ ਕਰਤਾ। ਸੋ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਵਿਦਇਨ ਚੌਵੀ ਆਵਰਸ ਜਿਹੜੇ ਉਹ ਦੋ ਪਰਸਨ ਸੀ, ਦੋ ਐਪਰੀਹੈਂਡ ਕਰ ਲਿੱਤੇ ਗਏ ਹੈ ਤੇ ਉਹਨਾਂ ਦਾ ਨਾਮ ਹੈਗਾ ਜੀ ਜਸ਼ਨਦੀਪ ਸਿੰਘ ਤੇ ਗੁਰਤੇਜ ਸਿੰਘ। ਸੋ ਜਿਹੜੇ ਇਹ ਕ੍ਰਾਈਮ ਦੇ ਵਿੱਚ ਜਿਹੜਾ ਇਹਨਾਂ ਨੇ ਵੈਪਨ ਯੂਜ਼ ਕੀਤਾ ਸੀ, ਉਹ ਵੀ ਰਿਕਵਰ ਹੋ ਚੁੱਕਿਆ ਹੈ। ਸੋ ਇੱਕ ਇਹਦੇ ਵਿੱਚ ਇੰਟਰਸਟਿੰਗ ਗੱਲ ਜੋ ਦੱਸਣ ਵਾਲੀ ਇਹ ਹੈਗੀ ਹੈ ਕਿ ਜਦੋਂ ਇਹ ਇਨਸੀਡੈਂਟ ਹੁੰਦਾ ਹੈ ਵਿਸ਼ਾਲ ਮਿੱਤਲ ਦੀ ਸ਼ਾਪ ਤੇ, ਤਾਂ ਇੱਕ ਉੱਥੇ ਜਸਕਰਨ ਸਿੰਘ ਨਾਮ ਦਾ ਲੜਕਾ ਸੀ, ਉਹ ਕੋਈ ਮੈਡੀਸਿਨਸ ਖਰੀਦਣ ਆਇਆ ਤੇ ਉਸੇ ਵਕਤ ਹੀ ਇਹ ਦੋਨੇ ਲੜਕੇ ਉੱਥੇ ਆ ਜਾਂਦੇ ਹੈਗੇ ਆ। ਤੇ ਜਦੋਂ ਇਹ ਹੁਣ ਨੈਬ ਕੀਤੇ, ਇਹਨਾਂ ਦੀ ਪ੍ਰੀਲਿਮਿਨਰੀ ਪੁੱਛਗਿੱਛ ਕੀਤੀ ਗਈ, ਤਾਂ ਉਹਦੇ ਵਿੱਚ ਪਤਾ ਲੱਗਿਆ ਕਿ ਉਹ ਜਿਹੜਾ ਲੜਕਾ ਸੀ ਖਰੀਦਦਾਰ, ਉਹ ਵੀ ਇਸ ਪੂਰੇ ਕ੍ਰਾਈਮ ਦੇ ਵਿੱਚ ਇਨਵੋਲਵਡ ਸੀ। ਸੋ ਇਹ ਪਲੈਨਡ ਕ੍ਰਾਈਮ ਤਿੰਨਾਂ ਨੇ ਕੀਤਾ। ਸੋ ਜੋ ਇੱਕ ਪਿਸਟਲ ਇਹਨਾਂ ਨੇ ਦਿਖਾਇਆ, ਉਹ ਵੀ ਜਿਹੜਾ ਹੈ ਜਸਕਰਨ ਸਿੰਘ ਇਹਦੇ ਫਾਦਰ ਦੇ ਨਾਮ ਤੇ ਰਜਿਸਟਰਡ ਸੀ, ਪੁਆਇੰਟ ਟੂ ਟੂ ਦਾ ਪਿਸਟਲ ਸੀਗਾ। ਦੋਨੋਂ ਵੈਪਨਸ, ਇੱਕ ਜਿਹੜਾ ਕਾਪਾ ਤੇ ਪਿਸਟਲ ਇਸ ਕ੍ਰਾਈਮ 'ਚ ਯੂਜ਼ ਹੋਇਆ ਸੀਗਾ, ਉਹ ਵੀ ਰਿਕਵਰ ਕਰ ਲਿੱਤਾ ਗਿਆ ਜੀ। ਦੇਖੋ ਜੀ, ਇਹ ਇਨਵੈਸਟੀਗੇਸ਼ਨ ਦਾ ਪਾਰਟ ਹੈ, ਪਰ ਹਜੇ ਤੱਕ ਕੋਈ ਮਤਲਬ ਪ੍ਰੀਵੀਅਸ ਕ੍ਰਿਮੀਨਲ ਹਿਸਟਰੀ ਬਾਰੇ ਹਜੇ ਤੱਕ ਕੋਈ ਵੀ ਚੀਜ਼ ਸਾਹਮਣੇ ਨਹੀਂ ਆਈ। ਸੋ ਜੋ ਪਤਾ ਲੱਗਿਆ ਕਿ ਰੀਜ਼ਨ ਇਹਦਾ ਇਹ ਸੀਗਾ ਸਿੰਪਲੀ ਕਿ ਜੋ ਪੰਜਾਬ ਸਰਕਾਰ ਨੇ ਮੁਹਿੰਮ ਚਲਾਈ ਹੋਈ ਹੈ ਯੁੱਧ ਨਸ਼ਿਆਂ ਵਿਰੁੱਧ, ਉਹਦੇ ਤਹਿਤ ਦੇਖੋ ਜੀ ਜੋ ਪੁਲਿਸ ਨੇ ਤੇ ਪ੍ਰਸ਼ਾਸਨ ਨੇ ਜੋ ਇੰਨੀ ਸਖਤਾਈ ਕੀਤੀ ਹੋਈ ਹੈ, ਉਹਦੀ ਵਜ੍ਹਾ ਨਾਲ ਇਹਨੂੰ ਡਰੱਗਸ ਦੀ ਅਵੇਲੇਬਿਲਿਟੀ ਘਟ ਗਈ ਸੀ। ਸੋ ਇਹ ਮੈਡੀਕਲ ਵਾਲੇ ਨੂੰ ਰੈਗੂਲਰਲੀ ਕਹਿੰਦੇ ਸੀ ਕਿ ਸਾਨੂੰ ਕੈਪਸੂਲ ਜਾਂ ਜੋ ਵੀ ਡਰੱਗਸ ਇਹ ਲੈਂਦੇ ਸੀ, ਕੰਜ਼ਿਊਮ ਕਰਦੇ ਸੀ, ਉਹ ਪ੍ਰੋਵਾਈਡ ਕਰਨ ਬਾਰੇ ਸਟ੍ਰੈਸ ਕਰ ਰਹੇ ਸੀ ਤੇ ਇਹ ਬੰਦਾ ਲਗਾਤਾਰ ਉਹਨਾਂ ਨੂੰ ਮਨ੍ਹਾ ਕਰ ਰਿਹਾ ਸੀ ਕਿ ਦੇਖੋ ਜੀ ਸਖਤਾਈ ਹੈਗੀ ਹੈ ਤੇ ਤੁਹਾਨੂੰ ਇਹ ਚੀਜ਼ਾਂ ਮੈਂ ਨਹੀਂ ਪ੍ਰੋਵਾਈਡ ਕਰ ਸਕਦਾ। ਸੋ ਇਸੇ ਦੀ ਖੁੰਦਸ਼ਬਾਜੀ, ਗੁੱਸਾ, ਰੰਜਿਸ਼ਬਾਜੀ ਦੇ ਵਿੱਚ ਇਹਨਾਂ ਨੇ ਕ੍ਰਾਈਮ ਕੀਤਾ, ਉਹ ਤੋਂ ਪੈਸੇ ਵੀ ਲੁੱਟ ਲਏ ਤੇ ਜਿਹੜਾ ਉਹ ਵਿਸ਼ਾਲ ਮਿੱਤਲ ਨੂੰ ਇੰਜਰਡ ਵੀ ਕਰਤਾ ਸੀ।